ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਰਤਨਗੜ੍ਹ 'ਚ। ਬਾਈ ਕੋਲੋਂ ਤਿੰਨ ਚਾਰ ਝੋਟੀਆਂ ਸੇਲ ਆ ਤੇ ਚੰਗੀ ਕੁਆਲਿਟੀ ਵਾਲੀਆਂ ਸੂਈਆਂ ਸਵਾਈਆਂ ਬਾਈ ਕੋਲ, ਤੇ ਬਾਈ ਕੋਲੋਂ ਲੈਂਦੇ ਆ ਜਾਣਕਾਰੀ ਤੇ ਆਜੋ ਗੱਲਬਾਤ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ। Batth dairy farm ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਪਿੰਡ ਆਪਣਾ ਰਤਨਗੜ੍ਹ।
ਹਾਂਜੀ ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ, ਠੀਕ ਹੈ।
ਫੋਨ ਨੰਬਰ ਹੈਗਾ ਜੀ 9501363070।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ, ਤਿੰਨ।
ਖਿਲਚੀਆਂ ਤੋਂ ਖਡੂਰ ਸਾਹਿਬ ਰੋਡ ਤੇ ਆਪਣਾ ਪਹਿਲਾ ਪਿੰਡ ਪੈਂਦਾ ਰਤਨਗੜ੍ਹ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ। ਤੇ ਤਿੰਨ ਝੋਟੀਆਂ ਹੈ ਨਾ?
ਹਾਂਜੀ, ਤਿੰਨ ਝੋਟੀਆਂ ਬਾਠ ਸਾਹਿਬ।
ਤਿੰਨੇ ਸੂਈਆਂ ਸਵਾਈਆਂ?
ਤਿੰਨੇ ਸੂਈਆਂ ਸਵਾਈਆਂ, ਬਹੁਤ ਟੌਪ ਦੀਆਂ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਦੁੱਧ ਤੋਂ ਚਾਲੂ ਤੇ ਕਿੰਨੇ ਤੱਕ ਹੈਗਾ?
ਦੁੱਧ 12 ਤੋਂ ਲੈ ਕੇ 15 ਲੀਟਰ ਤੱਕ।
ਠੀਕ ਆ।
ਹਾਂਜੀ ਹਾਂਜੀ, ਸੱਚਾਈ ਵਾਲਾ।
ਆਹ, ਤੁਸੀਂ ਉਦਾਂ ਦੁੱਧ ਤੋਲਦੇ ਹੈ ਨਾ?
ਹਾਂਜੀ, ਦੁੱਧ ਆਪਾਂ ਨਾ ਪੂਰਾ ਜਿੰਨਾ ਆਪਾਂ ਕਹਿੰਦੇ ਆ ਓਨਾ ਨਿਕਲਦਾ ਵਾ। ਆਪਾਂ ਗਾਰੰਟੀ ਤੇ ਵੀ ਆਨਲਾਈਨ ਵੀ ਭੇਜਦੇ ਆ, ਭੈਣ ਭਰਾ ਬਹੁਤ ਖੁਸ਼ ਵਾ। ਜੇ ਪਿਛਲੀ ਵੀਡੀਓ ਵੀ ਆਪਾਂ ਪਾਈ ਸੀ, ਝੋਟੀਆਂ ਆਪਣੀ ਇੱਕ ਅੰਬਾਲੇ ਲਾਗੇ ਵੀ ਝੋਟੀ ਗਈ ਆ।
ਹਾਂਜੀ ਹਾਂਜੀ। ਠੀਕ ਹੈ।
ਤੇ ਭੈਣ ਭਰਾ ਫੋਨ ਕਰਦੇ ਵੀ ਜਿੰਨਾ ਭਾਈ ਤੁਸੀਂ ਦੁੱਧ ਦੱਸਿਆ ਓਨਾ ਹੀ ਨਿਕਲਿਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਝੋਟੀ ਕਿੱਦਾਂ ਜੀ?
ਇਹ ਝੋਟੀ ਬਾਠ ਸਾਹਿਬ ਬਹੁਤ ਜ਼ਿਆਦਾ ਕੁਆਲਿਟੀ, ਦੂਜਾ ਸੂਆ ਵਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਤੁਸੀਂ ਪਹਿਲਾਂ ਝੋਟੀ ਵਿਖਾਓ ਇੱਕ ਵਾਰ।
ਹਾਂ, ਵੇਖੋ ਚੰਗੀ ਲੇਵੇ ਲੂਵੇ ਤਾਂ ਚੰਗੀ ਆ।
ਜਿਆਦੀ ਸਾਫ ਤੇ ਕਾਗਜ਼ ਵਰਗੀ ਚਮੜੀ।
ਕੋਈ ਨਹੀਂ, ਛੱਡ ਦੇ, ਛੱਡ ਦੇ। ਛੱਡ ਦੇ, ਕੋਈ ਨਹੀਂ, ਅਸੀਂ ਤੇ ਬਾਹਰ ਨੂੰ ਕੱਢ ਦੇ ਮਾੜਾ। ਕੋਈ ਨਹੀਂ, ਰਹਿਣ ਦੇ। ਹਾਂ।
ਜਿਆਦੀ ਕੁਆਲਿਟੀ ਦੀ ਆ ਬਾਠ ਸਾਹਿਬ।
ਹਾਂ, ਚੰਗੀ ਲੇਵੇ, ਲਾਲ ਲੇਵਾ ਵੇਖੋ।
ਹਾਂਜੀ, ਤੇ ਸ਼ਕੀਨੀਆਂ ਪੂਰੀਆਂ।
ਹਾਂ ਹਾਂ, ਸਹੀ ਗੱਲ ਹੈ।
ਕਾਗਜ਼ ਵਰਗੀ ਚਮੜੀ ਆ ਇਹਦੀ।
ਹਾਂ, ਪਤਲੇ ਸਰੀਰ ਦੀ ਚਮੜੀ ਚੰਗੀ ਝੋਟੀ ਨੂੰ।
ਸਿੰਗ ਸੁੰਗ ਪੂਰੇ ਟੌਪ ਦਾ ਲੱਗਾ।
ਹਾਂ।
ਕਲਿੱਪਾਂ ਹੀ ਲੱਗੀਆਂ।
ਤੇ ਕੱਟੀ ਪਿੱਛੇ ਤੇ ਕੱਟਾ ਇਹਦਾ?
ਕੱਟੀ ਆ, ਨੀਲੀ ਰਾਵੀ ਦੀ ਆ।
ਨੀਲੀ ਰਾਵੀ ਦੀ ਆ ਵੇਖੋ।
ਹਾਂਜੀ।
ਥਣ ਥੁਣ ਗੈਪ ਤੇ ਆ ਚੰਗਾ।
ਪੂਰਾ ਟੌਪ ਦਾ।
ਤੇ ਇਹਦੇ ਕੋਲ ਹਾਜ਼ਰ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਬਾਠ ਸਾਹਿਬ 15 ਲੀਟਰ ਹੀ ਚੋ ਕੇ ਲਿਆਂਦਾ ਸੀ।
ਹਾਂਜੀ ਹਾਂਜੀ।
ਥੋੜਾ ਜੀ ਨਹੀਂ ਲਾਇਆ ਝੋਟੀ ਨੇ।
ਅੱਛਾ, ਸਬਰ ਸਬਰ ਦੇ ਨਾਲ ਹੈ ਨਾ?
ਹਾਂ, ਸਬਰ ਸਬਰ ਦੇ ਵਿੱਚ ਥੋੜਾ ਜੀ ਨਹੀਂ ਲਾਇਆ ਝੋਟੀ ਨੇ।
ਕੋਈ ਨਹੀਂ, ਰਹਿਣ ਦੇ, ਕੋਈ ਨਹੀਂ, ਕੋਈ ਨਹੀਂ।
ਦੂਜਾ ਕਿ ਨਾਲ ਦਾ ਵਾ, ਬੁਖਾਰ ਬਖੂਰ ਹੋ ਗਿਆ ਹਲਕਾ ਜਿਹਾ।
ਹਾਂਜੀ ਹਾਂਜੀ, ਨਹੀਂ ਚਲੋ ਸਫਰ ਅੱਛਾ, ਹੁਣ 13 ਕਿਲੋ ਹੈਗਾ।
12 ਤੋਂ 13 ਲੀਟਰ ਤਿਆਰ ਵਾ। ਹਾਂ, 13 ਕਿਲੋ ਹੈਗਾ।
ਆਹ।
ਤੇ ਚਵਾਈ ਜਿਹੜਾ ਥੱਲੇ ਬਹਿ ਗਿਆ ਨਾ ਬਾਠ ਸਾਹਿਬ, ਛੱਡ ਕੇ ਨਹੀਂ ਜਾਂਦਾ ਝੋਟੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਚੰਗੀ ਝੋਟੀ ਹੈ।
ਜਾ ਰਹੀਆਂ ਸਫਾਈਆਂ।
ਤੇ ਕੀ ਕਰਨਾ ਇਹਦਾ ਮੁੱਲ ਜਾਇਜ਼ ਜਿਹਾ ਹੀ ਬਸ, ਮਾੜਾ ਗਾਂਹ ਨੂੰ ਹਿੱਕ ਦਿਓ। ਆਹ ਵੇਖੋ।
ਵੇਖੋ ਸਾਈਂ।
ਹਾਂ, ਤੇ ਕੀ ਕਰ ਦਾਂਗਾ ਇਹਦਾ ਮੁੱਲ ਹੁਣ?
ਮੁੱਲ ਬਾਠ ਸਾਹਿਬ, ਜੇ ਤੇ ਝੋਟੀ ਨਾ ਦੂਜਾ ਕਨਾਲ ਦਾ ਵਾ, ਚੰਗੇ ਅੱਡੇ ਤੇ ਹੋਵੇ ਤੇ 2 ਲੱਖ ਦੀ ਆ। ਤੇ ਆਪਣਾ ਕੰਮ ਚਲੋ ਆਪਾਂ ਜਾਇਜ਼ ਜਿਹਾ ਮੁਨਾਫਾ ਲੈ ਕੇ ਤੇ ਆਪਾਂ ਦੇ ਦੇਣੀਆਂ ਹੁੰਦੀਆਂ।
ਚਲੋ ਇਹ ਹਾਂਜੀ ਹਾਂਜੀ।
ਤੇ ਮੁੱਲ ਭਾਵੇਂ ਕਰ ਲਈਏ 1.70, 1.60 ਕਰ ਲਈਏ।
ਹਾਂਜੀ।
ਡੇਢ ਦੀ ਝੋਟੀ ਦੇਣੀ ਆ ਬਾਠ ਸਾਹਿਬ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਕਰ ਦਿਓ ਥੋੜਾ ਬਹੁਤਾ ਹੋਰ ਮਾਣ ਤਾਨ ਜੇ ਕਰਨਾ।
2000 ਕਰ ਦਾਂਗੇ ਹੋਰ।
ਠੀਕ ਆ, ਠੀਕ ਆ।
1.48 ਦੀ, 100 ਕਿਲੋਮੀਟਰ ਤੱਕ ਪਹੁੰਚ।
ਠੀਕ ਆ।
ਦੇਣੀ ਨਹੀਂ ਕਿਸੇ ਨੇ।
ਨਹੀਂ, ਚੰਗੀ ਝੋਟੀ।
10-15 ਦਿਨ ਬਾਅਦ ਬਾਜ਼ਾਰ ਬਹੁਤ ਉੱਚਾ ਹੋ ਜਾਣਾ।
ਹੋਰ ਹੋਏਗਾ, ਹਾਂ।
ਹਾਂਜੀ ਹਾਂਜੀ, ਹੁਣ ਸੂਆ ਜਿਹੜਾ ਵਾ ਲਗਭਗ ਖਤਮ ਆ।
ਹਾਂਜੀ ਹਾਂਜੀ।
ਤੇ ਸੂਈਆਂ ਸਵਾਈਆਂ ਜਿਹੜੀਆਂ ਹੁਣ ਘੱਟ ਮਿਲਦੀਆਂ ਵਾ।
ਤੇ ਇਹ ਕਿੰਨਵੇਂ ਸੂਏ ਜੀ?
ਇਹ ਹੈਗੀ ਜੇ ਦੂਜਾ ਸੂਆ।
ਦੂਜਾ ਸੂਆ।
ਛਿੱਗੀ ਮੂੰਹ।
ਆ ਵੇਖੋ ਨਾੜਾਂ ਵਾਲੇ।
ਹਾਂਜੀ।
ਹਾਂ।
ਬਹੁਤ ਜ਼ਿਆਦਾ ਕੁਆਲਿਟੀ ਦੀ ਹੈ ਜੀ।
ਇਹਦੇ ਕੱਟਾ ਤੇ ਕੱਟੀ ਹੈਗੀ ਜੀ?
ਇਹਦੇ ਮਗਰ ਕੱਟਾ ਬਾਠ ਸਾਹਿਬ।
ਅੱਛਾ ਅੱਛਾ।
ਹਾਂਜੀ।
ਹਾਂ, ਲੈ ਖੋਲ ਦੋ ਇੱਕ ਵਾਰੀ।
ਪੂਰੇ ਵੱਡੇ ਕੱਦ ਦੀ ਆ ਬਾਠ ਸਾਹਿਬ।
ਹਾਂਜੀ ਹਾਂਜੀ।
ਕੋਈ ਛੋਟੀ ਨਾ ਸਮਝੇ।
ਚੰਗੀ ਝੋਟੀ ਤੇ ਲੇਵੇ ਦੀ ਚੰਗੀ ਹੈ ਵੀ।
ਹਾਂਜੀ।
ਲੈ ਆਓ।
ਬਾਕੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ।
ਇਹਦੇ ਕੋਲ ਦੁੱਧ ਹਾਜ਼ਰ ਹੁਣ ਕਿੰਨਾ ਕਹਿਣ ਡੇ?
ਇਹਦੇ ਕੋਲ 12 ਤੋਂ 13 ਲੀਟਰ ਦੁੱਧ ਤਿਆਰ ਆ।
ਅੱਛਾ, ਇਹਦੇ ਕੋਲ 13 ਕਿਲੋ।
ਹਾਂਜੀ, 13 ਕਿਲੋ ਤਿਆਰ।
ਠੀਕ ਆ, ਆਹ ਵੇਖੋ।
ਵੇਖੋ।
ਹਾਂ ਹਾਂ, ਇਹਦਾ ਕੱਟਾ
ਬਹੁਤ ਜ਼ਿਆਦਾ ਵਧੀਆ ਥਣ ਥੁਣ ਕਰਦੀ ਹੈ, ਬਹੁਤ ਚਵਾਈ ਪੋਲੀ ਦੀ ਹੈ ਜੀ।
ਹਾਂ, ਤੇ ਇਹ ਕਿੰਨੇ ਦੀ ਬਸ ਜੈਸ ਨਾ ਹੋਈ?
ਮੁੱਲ ਇਹਦਾ ਵੀ ਭਾਵੇਂ 60 ਕਰ ਲਈਏ, 1.5 ਕਰ ਲਈਏ।
1.60। ਅੱਛਾ।
ਹਾਂਜੀ, ਇਹ ਆਪਾਂ 1.45 ਦੇ ਦਈਏ।
ਕਰ ਦਿਓ, 40 ਦੀ ਜਾਂਦੀ ਹੈ।
ਜੈਸ ਨੋ 40 ਜੀ, 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਭੈਣ ਭਰਾ, ਜਾਂ ਕੋਈ ਛੋਟ ਕਰਾ ਲੇ, ਕੋਈ ਪਹੁੰਚ ਕਰਾ ਲੇ।
ਪਹੁੰਚ ਕਰਾ ਲੇ ਬਸ।
ਹਾਂਜੀ, ਦੋ ਟਾਈਮ, ਚਾਰ ਟਾਈਮ, ਜਿੱਦਾਂ ਮਰਜ਼ੀ ਆਣ ਕੇ ਕੋਈ ਤਸੱਲੀ ਕਰੇ।
ਨਹੀਂ, ਠੀਕ ਹੈ, ਠੀਕ।
ਜੇ ਆਨਲਾਈਨ ਵੀ ਆਪਾਂ ਭੇਜਾਂਗੇ ਤੇ ਆਪਾਂ ਗਰੰਟੀ ਤੇ ਭੇਜਾਂਗੇ।
ਹਾਂ ਹਾਂ, ਝੋਟੀ ਆ ਵੀ ਚੰਗੀ ਆ ਤਾਂ।
ਹਾਂਜੀ, ਬਹੁਤ ਕੁਆਲਿਟੀ ਦੀਆਂ ਝੋਟੀਆਂ।
ਤੇ ਇਹ ਪਹਿਲਾ ਸੂਆ?
ਇਹ ਪਹਿਲਾ ਸੂਆ, ਚੌਗੀ ਆ ਮੂੰਹ।
ਅੱਛਾ, ਜੈਡ ਬਲੈਕ ਵੇਖੋ।
ਜੈਡ ਬਲੈਕ।
ਚੰਗੀ ਲੇਵੇ ਵੀ ਸਾਫ।
ਮਗਰ ਇਹਦੇ ਵੀ ਕੱਟਾ ਵਾ।
ਬਿੰਦੀਆਂ ਵਾਲਾ ਲੇਵਾ।
ਹਾਂਜੀ।
ਹਾਂ ਹਾਂ, ਖੋਲ ਦੇ।
ਥਣ ਪਸਮਾ ਕੇ ਬਹੁਤ ਟੌਪ ਦਾ ਕਰਦੀ ਬਾਠ ਸਾਹਿਬ।
ਤੇ ਇਹਦੇ ਕੋਲ ਹਾਜ਼ਰ ਹੁਣ?
ਇਹ ਕੋਲ ਦੁੱਧ 12 ਲੀਟਰ ਤਿਆਰ ਜੀ।
ਅੱਛਾ, 12 ਕਿਲੋ।
ਹਾਂਜੀ।
ਠੀਕ ਹੈ।
ਕਹਿਣ ਨੂੰ ਭਾਵੇਂ ਜਿੱਡਾ ਲੇਵਾ ਲੂਆ 15 ਵੀ ਕਹਿ ਦਈਏ ਚੱਲਦਾ ਵਾ। ਪਰ ਜਿਹੜਾ ਆਪਾਂ ਦੁੱਧ ਹੈਗਾ ਉਹ ਦੱਸਣਾ।
ਲੈ ਆਓ।
ਵੇਖੋ ਕੁਆਲਿਟੀ, ਮੂੰਹ ਚੌਗੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਚੰਗੀ ਝੋਟੀ, ਜੱਤ ਵਾਲੀ ਕੱਟੀ ਹੈ ਨਾ?
ਹਾਂਜੀ, ਜੱਤ ਵਾਲੀ ਕੱਟੀ।
ਠੀਕ ਹੈ, ਠੀਕ। ਆਹ ਵੇਖੋ, ਲੇਵੇ ਲੂਵੇ ਦੀ ਉਹਦਾ ਚੰਗੀ ਸਾਫ ਹੈ, ਥਣ ਥੁਣ ਚੰਗਾ ਕੱਢਿਆ ਝੋਟੀ।
ਸਾਰੀਆਂ ਝੋਟੀਆਂ ਜਿਹੜੀਆਂ ਤਾਜ਼ੀਆਂ ਸੂਈਆਂ।
ਹਾਂ ਹਾਂ।
ਵੇਖੋ।
ਤੇ ਇਹ ਕਿੰਨੇ ਦੀ ਜੈਸ ਨੋ ਬਸ?
ਇਹ ਵੀ ਮੁੱਲ 1.5 ਕਰ ਲਈਏ, 45 ਕਰ ਲਈਏ। ਹਾਂ। 40 ਦੀ ਦੇ ਦਈਏ।
ਇਹ ਚੋਂ ਕਰ ਦਿਓ ਥੋੜਾ ਬਹੁਤਾ ਹੋਰ।
ਇਹ ਜੈਸ ਨੋ ਆਪਾਂ ਜਿਹੜਾ ਆਪਾਂ ਲੈਣਾ ਹੀ ਆ ਨਾ ਬਾਠ ਸਾਹਿਬ, ਹਾਂਜੀ, 1.35 ਦੀ ਆਪਾਂ ਦੇਣੀ।
ਬਸ ਠੀਕ ਹੈ।
ਤਿੰਨਾਂ ਦੀ 100 ਕਿਲੋਮੀਟਰ ਦਾ ਪਹੁੰਚ ਕਰ ਦਾਂਗੇ।
ਠੀਕ ਹੈ, ਠੀਕ ਹੈ।
ਭਾਵੇਂ ਕੋਈ ਜੋੜਾ ਲੈ ਲੇ, ਭਾਵੇਂ ਕੱਲੀ ਕੱਲੀ ਲੈ ਲੇ।
ਝੋਟੀ ਵੇਖੋ, ਇਹ ਵੀ ਜ਼ਿਆਦਾ ਚੰਗੀ, ਵੱਡੀ ਝੋਟੀ ਹੈ।
ਕੁਆਲਿਟੀ ਵਾਲੀਆਂ ਝੋਟੀਆਂ।
ਵੱਡੀ ਆ, ਕੋਈ ਛੋਟੀ ਨਹੀਂ ਝੋਟੀ।
ਹਾਂਜੀ।
ਹਾਂ ਵੇਖੋ।
ਵੇਖੋ, ਬਿੰਦੀਆਂ ਵਾਲਾ ਚੱਡਾ।
ਹਾਂਜੀ ਹਾਂਜੀ, ਹਾਂ ਠੀਕ ਹੈ। ਤੇ ਆਹ ਝੋਟੀ ਇਹ ਵੀ ਚੰਗੀ ਹੈ ਨਾ?
ਹਾਂਜੀ, ਆਹ ਵਿਖਾਓ।
ਇਹਦੇ ਦੋਵੇਂ ਪਾਸੇ ਨਾੜਾਂ ਝੋਟੀ।
ਹਾਂਜੀ, ਦੋਵੇਂ ਪਾਸੇ ਨਾੜਾਂ।
ਹਾਂ।
ਵਿਖਾਓ।
ਠੀਕ ਹੈ। ਤੇ ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ ਫੇਰ।
ਪਿੰਡ ਆਪਣਾ ਬਾਠ ਸਾਹਿਬ ਰਤਨਗੜ੍ਹ, ਜ਼ਿਲ੍ਹਾ ਅੰਮ੍ਰਿਤਸਰ, ਤੇ ਆਪਣਾ ਬਾਬਾ ਬਕਾਲਾ ਵੀ ਨੇੜੇ ਪੈਂਦਾ, ਖਡੂਰ ਸਾਹਿਬ ਵੀ ਨੇੜੇ ਪੈਂਦਾ ਵਾ। ਹਾਂਜੀ। ਲਾਗੇ ਲਾਗੇ ਡੇਰਾ ਬਿਆਸ ਵੀ ਆਪਣੇ ਨੇੜੇ ਪੈਂਦਾ ਵਾ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਠੀਕ।
ਸਤਿ ਸ੍ਰੀ ਅਕਾਲ ਬਾਠ।